ਵਾਲੇ ਚੌਥੇ ਗੇੜ ਦੀ ਬੈਠਕ ਜਾਰੀ ਹੈ। ਐਮਐਸਪੀ ਦੇ ਉੱਤੇ ਹੋ ਰਹੀ ਹੈ ਚਰਚਾ। ਵੱਡਾ ਸਵਾਲ ਅੱਜ ਦੀ ਮੀਟਿੰਗ ਦੇ ਵਿੱਚ ਕੀ ਨਿਕਲੇਗਾ ਹੱਲ? ਕਿਸਾਨਾਂ ਦੇ ਨਾਲ ਮੀਟਿੰਗ ਤੋਂ ਪਹਿਲਾਂ ਕੇਂਦਰੀ ਮੰਤਰੀਆਂ ਦਾ ਸੀਐਮ ਮਾਨ ਦੇ ਨਾਲ ਹੋਇਆ ਮੰਥਨ। ਪੰਜਾਬ ਦੇ ਕਈ ਅਧਿਕਾਰੀ ਵੀ ਬੈਠਕ ਦੇ ਵਿੱਚ ਰਹੇ ਮੌਜੂਦ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਹੋਇਆ ਫੈਸਲਾ, ਵੀਹ ਤੋਂ ਬਾਈ ਤਰੀਕ ਤੱਕ ਪੰਜਾਬ ਬੀਜੇਪੀ ਲੀਡਰਾਂ ਦੇ ਘਰਾਂ ਦੇ ਬਾਹਰ ਹੋਵੇਗਾ ਧਰਨਾ ਪ੍ਰਦਰਸ਼ਨ। ਸੂਬੇ ਦੇ ਟੋਲ ਪਲਾਜ਼ਾ ਵੀ ਕਿਸਾਨ ਕਰਵਾਉਣਗੇ ਫ੍ਰੀ। ਕੁਰੂਕਸ਼ੇਤਰ ਦੇ ਵਿੱਚ ਹੋਈ ਕਿਸਾਨ ਜਥੇਬੰਦੀਆਂ ਦੀ ਮੀਟਿੰਗ। ਚੜੂਨੀ ਬੋਲੇ, ਹਰਿਆਣਾ ਦੇ ਸਾਰੇ ਕਿਸਾਨ ਇੱਕ ਹੋ ਕੇ ਲੜਨਗੇ ਲੜਾਈ। ਦਿੱਲੀ ਦੇ ਕਿਸਾਨਾਂ ਨੂੰ ਵੀ ਜੋੜਿਆ ਜਾਵੇਗਾ ਨਾਲ, ਤਾਲਮੇਲ ਦੇ ਲਈ ਚਾਰ ਮੈਂਬਰੀ ਕਮੇਟੀ ਦਾ ਗਠਨ। ਬਰਨਾਲਾ 'ਚ ਗੈਂਗਸਟਰ ਕਾਲਾ ਧਨੌਲਾ ਦਾ ਐਨਕਾਊਂਟਰ, ਏਜੀਟੀਐਫ ਨੇ ਕੀਤਾ ਢੇਰ। ਏ ਕੈਟਾਗਰੀ ਦਾ ਗੈਂਗਸਟਰ ਸੀ ਕਾਲਾ ਧਨੌਲਾ। ਪ੍ਰਧਾਨ ਮੰਤਰੀ ਮੋਦੀ ਨੇ ਮੁੜ ਦੁਹਰਾਇਆ ਅਬ ਕੀ ਬਾਰ ਚਾਰ ਸੌ ਪਾਰ ਦਾ ਨਾਰਾ। ਬੀਜੇਪੀ ਦੇ ਕੌਮੀ ਕਨਵੈਨਸ਼ਨ ਦੇ ਵਿੱਚ ਬੋਲੇ, ਜਿੱਤਣੀਆਂ ਹੀ ਹੋਣਗੀਆਂ ਤਿੰਨ ਸੌ ਸੱਤਰ ਸੀਟਾਂ, ਜ਼ੋਰਦਾਰ ਤਰੀਕੇ ਨਾਲ ਹੋਵੇਗੀ ਵਾਪਸੀ। ਡਾਕਟਰ ਇੰਦਰਬੀਰ ਸਿੰਘ ਨਿੱਜਰ ਮੁੜ ਬਣੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ, ਸਤਾਨਵੇਂ ਵੋਟਾਂ ਦੇ ਨਾਲ ਜਿੱਤੀ ਚੋਣ, ਸੁਰਿੰਦਰਜੀਤ ਸਿੰਘ ਪਾਲ ਨੂੰ ਹਰਾਇਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ। ਬੁਲੇਟਿਨ ਦਾ ਆਗਾਜ਼ ਕਰਾਂਗੇ। ਸਭ ਤੋਂ ਪਹਿਲਾਂ ਗੱਲ ਉਸ ਮੀਟਿੰਗ ਦੀ ਜਿਸ ਦੇ ਉੱਤੇ ਇਸ ਸਮੇਂ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਜੀ ਹਾਂ, ਕਿਸਾਨਾਂ ਤੇ ਕੇਂਦਰ ਦੇ ਮੰਤਰੀਆਂ ਦੇ ਵਿਚਾਲੇ ਬੈਠਕ, ਚੌਥੇ ਗੇੜ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਜਾਰੀ ਹੈ ਤੇ ਕਿਸਾਨ ਤੇ ਦੂਜੇ ਪਾਸੇ ਕੇਂਦਰੀ ਮੰਤਰੀ ਬੈਠਕ ਦੇ ਵਿੱਚ ਮੌਜੂਦ ਨੇ ਤੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਤੇ ਉੱਥੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੀਟਿੰਗ ਦੇ ਵਿੱਚ ਮੌਜੂਦ ਹੈਗੇ ਨੇ ਔਰ ਬੈਠਕ ਦੇ ਵਿੱਚ ਐਮਐਸਪੀ ਦੇ ਮੁੱਦੇ ਦੇ ਉੱਤੇ ਚਰਚਾ ਜਾਰੀ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਦੀ ਬੈਠਕ ਦੇ ਵਿੱਚ ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਆਵੇ। ਬੈਠਕ ਸ਼ੁਰੂ ਹੁੰਦੇ ਹੀ ਐਮਐਸਪੀ ਦਾ ਮੁੱਦਾ ਉੱਠਿਆ ਹੈ, ਜੋ ਸਾਡੇ ਕੋਲ ਇਸ ਸਮੇਂ ਜਾਣਕਾਰੀ ਪਹੁੰਚ ਰਹੀ ਹੈ ਔਰ ਐਮਐਸਪੀ ਦੇ ਉੱਤੇ ਆਖਿਰ ਕੀ ਵਿਚਾਲੇ ਦਾ ਰਾਹ ਕੱਢਿਆ ਜਾਂਦਾ ਦੋਵੇਂ ਧਿਰਾਂ ਦੇ ਵੱਲੋਂ, ਕੋਈ ਰਾਹ ਨਿਕਲਦਾ ਜਾਂ ਨਹੀਂ ਨਿਕਲਦਾ। ਪਹਿਲੇ ਤਿੰਨ ਗੇੜ ਦੀ ਬੈਠਕ ਦੇ ਵਿੱਚ ਮੰਥਨ ਤਾਂ ਕਈ ਕਈ ਘੰਟੇ ਤੱਕ ਹੁੰਦਾ ਰਿਹਾ, ਪਰ ਬਾਵਜੂਦ ਇਸ ਦੇ ਗੱਲ ਸਿਰੇ ਨਹੀਂ ਲੱਗ ਸਕੀ ਸੀ। ਔਰ ਦੂਜੇ ਪਾਸੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਦਿੱਲੀ ਕੂਚ ਕਰਨਾ ਚਾਹੁੰਦੇ ਨੇ। ਹਰਿਆਣਾ ਦੇ ਵੱਲੋਂ ਬੈਰੀਕੇਡਿੰਗ ਬਹੁਤ ਇਸ ਵਾਰ ਪ੍ਰੋਪਰ ਕੀਤੀ ਗਈ ਹੈ। ਖੈਰ, ਮੀਟਿੰਗਾਂ ਦੇ ਵਿੱਚ ਕੀ ਗੱਲ ਬਣੇਗੀ ਜਾਂ ਨਹੀਂ ਬਣੇਗੀ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਜਿਹੜੇ ਸਰਕਾਰ ਦੇ ਵੱਲੋਂ, ਕੇਂਦਰ ਦੀ ਸਰਕਾਰ ਦੇ ਵੱਲੋਂ ਕੁਝ ਦਿਨ ਦਾ ਸਮਾਂ ਮੰਗ ਲਿਆ ਗਿਆ ਸੀ ਤੇ ਉਸ ਦੇ ਨਾਲ ਹੀ ਕਿਸਾਨਾਂ ਨੇ ਐਲਾਨ ਕਰ ਦਿੱਤਾ ਸੀ ਕਿ ਅਗਲੀ ਬੈਠਕ ਤੱਕ ਜਦੋਂ ਤੱਕ ਗੱਲਬਾਤ ਸਿਰੇ ਨਹੀਂ ਚੜ੍ਹਦੀ, ਅਸੀਂ shambhu border ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਹੀ ਡਟੇ ਰਹਾਂਗੇ ਤੇ ਜੇ ਗੱਲ ਨਹੀਂ ਬਣਦੀ ਤਾਂ ਫਿਰ ਦਿੱਲੀ ਵਾਲੇ ਪਾਸੇ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਬੈਠਕ ਜਾਰੀ ਹੈ। ਚੌਥਾ ਰਾਊਂਡ, ਫਾਈਨਲ ਰਾਊਂਡ ਕੀ ਬਣ ਜਾਏਗਾ, ਐਮਐਸਪੀ ਦੇ ਲਈ ਗਰਾਊਂਡ ਕਿੰਨਾ ਤਿਆਰ ਹੋ ਚੁੱਕਿਆ ਹੈ, ਇਸ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਇਸ ਸਮੇਂ ਜ਼ਰੂਰ ਟਿਕੀਆਂ ਹੋਈਆਂ ਨੇ।
ਪੰਕਜ ਦਾ ਰੁਖ ਕਰਦੇ ਹਾਂ। ਪੰਕਜ ਕਪਾਹੀ ਸਾਡੇ ਨਾਲ ਇਸ ਸਮੇਂ ਸੈਕਟਰ ਛੱਬੀ ਚੰਡੀਗੜ੍ਹ ਤੋਂ ਮੀਟਿੰਗ ਵਾਲੀ ਥਾਂ ਤੋਂ ਜੁੜ ਰਹੇ ਨੇ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਆਲਮੋਸਟ ਤੁਸੀਂ ਕਹੋ ਕਿ ਚਾਲੀ ਪੰਤਾਲੀ ਮਿੰਟ ਹੋ ਚੁੱਕੇ ਨੇ ਮੀਟਿੰਗ ਸ਼ੁਰੂ ਹੋਏ ਨੂੰ।
ਆ ਦੇਖੋ, ਸਭ ਤੋਂ ਪਹਿਲਾਂ ਐਮਐਸਪੀ ਤੇ ਚਰਚਾ ਜਿਹੜੀ ਉਹ ਸ਼ੁਰੂ ਹੋਈ ਔਰ ਕੇਂਦਰ ਸਰਕਾਰ ਆਪਣਾ ਪੱਖ, ਆਪਣੀ ਦਲੀਲ, ਆਪਣੀ ਪੂਰੀ ਪਲਾਨ ਜਿਹੜਾ ਵਾ ਉਸ ਬਾਬਤ ਦੱਸ ਰਹੀ ਹੈ ਕਿ ਕਿਉਂ ਇਸ ਵੇਲੇ ਐਮਐਸਪੀ ਦਾ ਲਿਖਤੀ ਤੌਰ ਤੇ ਕਾਨੂੰਨ ਇੰਨੀ ਜਲਦੀ ਨਹੀਂ ਬਣ ਸਕਦਾ। ਇਹ ਸਾਰਾ ਵੇਰਵਾ ਜਿਹੜਾ ਉਹ ਪਿਊਸ਼ ਗੋਇਲ ਦਿੰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਬਾਬਤ ਦੇ ਕਹਿੰਦੇ ਹੋਏ ਨਜ਼ਰ ਆ ਰਹੇ, ਜੋ News eighteen ਦੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਟਾਈਮ ਬਾਉਂਡ ਕਮੇਟੀ ਜਿਹੜੀ ਹੈ ਉਹ ਬਣਾ ਲਿੱਤੀ ਜਾਵੇ। ਤੁਸੀਂ ਦੱਸੋ ਕਿੰਨੇ ਕਿਸਾਨ ਆਗੂਆਂ ਨੂੰ ਉਸ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਵਾ, ਕਿਹੜੇ ਕਿਹੜੇ ਐਗਰੀਕਲਚਰ ਐਕਸਪਰਟਸ ਸ਼ਾਮਿਲ ਕਰਨੇ ਚਾਹੀਦੇ ਔਰ ਨਾਲ ਹੀ ਨਾਲ ਐਗਰੀਕਲਚਰ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਸ਼ਾਮਿਲ ਕੀਤਾ ਜਾਣਾ ਚਾਹੀਦਾ। ਇਸ ਗੱਲ ਨੂੰ ਲੈ ਕੇ ਕਿਸਾਨ ਹਾਲਾਂਕਿ ਹਾਮੀ ਨਹੀਂ ਭਰ ਰਹੇ, ਲੇਕਿਨ ਇਸ ਪੂਰੇ ਬਾਬਤ ਇਸ ਵੇਲੇ ਚਰਚਾ ਜਿਹੜੀ ਹੋ ਰਹੀ ਹੈ। ਔਰ ਇਸ ਵਿਚਾਲੇ ਜਿਹੜੀ ਜਾਣਕਾਰੀ ਇੱਕ ਹੋਰ ਮਿਲੀ ਕਿ ਜਦੋਂ ਇਹ ਚਰਚਾ ਚੱਲ ਰਹੀ ਸੀ ਤਾਂ ਉਸ ਵੇਲੇ ਜਿਹੜੇ ਹਰਿਆਣਾ ਨਾਲ ਤਾਲੁਕ ਰੱਖਦੇ ਨੇ ਅਭਿਮਨਿਊ, ਜਿਹੜੇ ਫਾਰਮਰ ਲੀਡਰ ਨੇ, ਉਹਨਾਂ ਨੇ ਇਹ ਪੁੱਛਿਆ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਬਾਰੇ ਤੁਹਾਡਾ ਕੀ ਵਿਚਾਰ ਵਿਮਰਸ਼ ਹੈ, ਸਵਾਮੀਨਾਥਨ ਰਿਪੋਰਟ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ? ਇਹ ਅਭਿਮਨਿਊ ਵੱਲੋਂ ਜਿਹੜਾ ਸਵਾਲ ਪੁੱਛਿਆ ਗਿਆ। ਤਾਂ ਇਸ ਵੇਲੇ ਚਰਚਾ ਜ਼ਰੂਰ ਚੱਲ ਰਹੀ ਹੈ ਐਮਐਸਪੀ ਨੂੰ ਲੈ ਕੇ ਔਰ ਕੇਂਦਰ ਸਭ ਤੋਂ ਪਹਿਲਾਂ ਆਪਣਾ ਸਾਰਾ ਪੱਖ, ਆਪਣਾ ਸਾਰਾ ਬਲੂਪ੍ਰਿੰਟ, ਆਪਣਾ ਸਾਰੀ ਗੱਲਬਾਤ ਜਿਹੜੀ ਹੈ ਉਹ ਐਮਐਸਪੀ ਨੂੰ ਲੈ ਕੇ ਕਿਸਾਨਾਂ ਦੇ ਨਾਲ ਸਾਂਝੀ ਕਰ ਰਿਹਾ ਹੈ। ਗੌਰਵ
ਜੀ ਬਿਲਕੁਲ, ਤਾਂ ਐਮਐਸਪੀ ਦੇ ਉੱਤੇ ਇਸ ਸਮੇਂ ਚਰਚਾ ਹੋ ਰਹੀ ਹੈ ਪੰਕਜ, ਜਿਵੇਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਨੇ, ਔਰ ਐਮਐਸਪੀ ਦੇ ਉੱਤੇ ਹੀ ਪੂਰਾ ਪੇਚ ਫਸਿਆ ਹੋਇਆ ਹੈ। ਤੇਈ ਫਸਲਾਂ ਦੇ ਉੱਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਐਮਐਸਪੀ ਐਲਾਨਿਆ ਜਾਂਦਾ ਹੈ, ਪਰ ਸਿਰਫ ਦੋ ਫਸਲਾਂ ਦੇ ਉੱਤੇ ਕਿਸਾਨਾਂ ਦਾ ਤਰਕ ਹੈ ਕਿ ਸਿਰਫ ਦੋ ਫਸਲਾਂ ਦੇ ਉੱਤੇ ਐਮਐਸਪੀ ਮਿਲਦਾ ਹੈ, ਕਣਕ ਦੇ ਉੱਤੇ ਅਤੇ ਝੋਨੇ ਦੇ ਉੱਤੇ। ਬਾਕੀ ਜਿਹੜੀਆਂ ਫਸਲਾਂ ਨੇ ਐਮਐਸਪੀ ਤੋਂ ਕਾਫੀ ਹੇਠਾਂ ਵਿਕਦੀਆਂ ਨੇ ਮੰਡੀ ਦੇ ਵਿੱਚ, ਪੰਜਾਬ ਦਾ ਮੈਂ ਜ਼ਿਕਰ ਕਰ ਰਿਹਾ ਤਾਂ ਉਸ ਨੂੰ ਲੈ ਕੇ ਹੀ ਪੂਰਾ ਰੇਟ ਕਿਹਾ ਕਿ ਸਾਡੀ ਫਸਲ ਦਾ ਐਮਐਸਪੀ ਤਾਂ ਘੱਟੋ ਘੱਟ ਸਾਨੂੰ ਦੇ ਦਿੱਤਾ ਜਾਵੇ। ਐਮਐਸਪੀ ਦਾ ਮਤਲਬ ਹੀ ਹੈ ਘੱਟੋ ਘੱਟ ਸਮਰਥਨ ਮੁੱਲ, ਮਿਨੀਮਮ ਸਪੋਰਟ ਪ੍ਰਾਈਸ। ਤਾਂ ਕੀ ਇਸ ਦੇ ਉੱਤੇ ਕੋਈ ਗੱਲਬਾਤ ਹੋ ਜਾਏਗੀ, ਅੱਜ ਕੋਈ ਸਹਿਮਤੀ ਬਣ ਜਾਏਗੀ? ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਪੰਕਜ, ਤੁਸੀਂ ਇਸ ਖਬਰ ਦੇ ਉੱਤੇ ਨਜ਼ਰ ਬਣਾਈ ਰੱਖਣਾ, ਅਸੀਂ ਤੁਹਾਡੇ ਤੋਂ ਅਪਡੇਟ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਮੀਟਿੰਗ ਦੇ ਵਿੱਚ ਕੀ ਨਿਕਲਦਾ ਉਸ ਦੇ ਉੱਤੇ ਨਜ਼ਰਾਂ ਨੇ। ਉਧਰ ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨੀ ਅੰਦੋਲਨ ਦੇ ਸਮਰਥਨ ਦੇ ਵਿੱਚ ਵੱਡਾ ਫੈਸਲਾ ਲਿਆ। ਪੰਜਾਬ ਦੇ ਵਿੱਚ ਬੀਜੇਪੀ ਲੀਡਰਾਂ ਦੇ ਘਰਾਂ ਦੇ ਘਿਰਾਓ ਦਾ ਐਲਾਨ ਕੀਤਾ ਗਿਆ ਤੇ ਸੂਬੇ ਦੇ ਟੋਲ ਪਲਾਜ਼ੇ ਵੀ ਬੰਦ ਕਰਵਾ ਦਿੱਤੇ ਜਾਣਗੇ। ਉੱਥੇ ਕੁਰੂਕਸ਼ੇਤਰ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੀ ਇੱਕ ਅਹਿਮ ਬੈਠਕ ਹੋਈ ਤੇ ਵੱਖ-ਵੱਖ ਜਥੇਬੰਦੀਆਂ ਦੇ ਨਾਲ ਤਾਲਮੇਲ ਦੇ ਲਈ ਇੱਕ ਚਾਰ ਮੈਂਬਰੀ ਕਮੇਟੀ ਦਾ ਗਠਨ ਵੀ ਕਰ ਦਿੱਤਾ ਗਿਆ।
ਕਿਸਾਨੀ ਅੰਦੋਲਨ ਦੇ ਵਿਚਾਲੇ ਲੁਧਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮੀਟਿੰਗ ਹੋਈ ਤੇ ਇਸ ਦੌਰਾਨ ਬਲਬੀਰ ਸਿੰਘ ਰਾਜੇਵਾਲ ਤੇ ਜੋਗਿੰਦਰ ਸਿੰਘ ਉਗਰਾਹਾਂ ਸਣੇ ਕਈ ਵੱਡੇ ਆਗੂ ਸ਼ਾਮਲ ਹੋਏ ਤੇ ਮੀਟਿੰਗ ਦੇ ਵਿੱਚ ਕਿਸਾਨੀ ਅੰਦੋਲਨ ਦੇ ਸਮਰਥਨ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ। ਐਸਕੇਐਮ ਨੇ ਪੰਜਾਬ ਦੇ ਵਿੱਚ ਬੀਜੇਪੀ ਲੀਡਰਾਂ ਦੇ ਘਰਾਂ ਦੇ ਘਿਰਾਓ ਦਾ ਐਲਾਨ ਕੀਤਾ ਹੈ। ਵੀਹ, ਇੱਕੀ ਤੇ ਬਾਈ ਤਰੀਕ ਨੂੰ ਬੀਜੇਪੀ ਲੀਡਰਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਵੇਗਾ। ਸੂਬੇ ਦੇ ਟੋਲ ਪਲਾਜ਼ੇ ਵੀ ਬੰਦ ਰੱਖੇ ਜਾਣਗੇ ਤੇ ਬਾਈ ਤਰੀਕ ਤੋਂ ਬਾਅਦ ਅਗਲੀ ਰਣਨੀਤੀ ਘੜੀ ਜਾਵੇਗੀ।
ਵੀਹ ਤਰੀਕ, ਇੱਕੀ ਤਰੀਕ ਤੇ ਬਾਈ ਤਰੀਕ ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਲਿਖਿਆ, ਜਿਹਦੇ ਵਿੱਚ ਬੀਜੇਪੀ ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਚਾਹੇ ਐਮਪੀ ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ ਵੀਹ ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਉਧਰ ਕੁਰੂਕਸ਼ੇਤਰ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਤੇ ਕਈ ਖਾਪ ਪੰਚਾਇਤਾਂ ਵੀ ਮੀਟਿੰਗ ਦਾ ਹਿੱਸਾ ਬਣੀਆਂ ਤੇ ਇਸ ਦੌਰਾਨ ਫੈਸਲਾ ਲਿਆ ਗਿਆ ਕਿ ਹਰਿਆਣਾ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਕੀਤਾ ਜਾਵੇਗਾ, ਦਿੱਲੀ ਦੇ ਕਿਸਾਨਾਂ ਨੂੰ ਵੀ ਨਾਲ ਜੋੜਿਆ ਜਾਵੇਗਾ। ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਦੱਸਿਆ ਕਿ ਤਾਲਮੇਲ ਦੇ ਲਈ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਆ ਕੇ ਲੜਾਈ ਲੜਨਗੀਆਂ।
हरियाणा के सभी संगठन जो है वो एक मंच से ही आंदोलन करेंगे और आज जो बातचीत चल रही है उसमें सरकार का इंतजार किया जाएगा और अगर सरकार कुछ नहीं करती है तो कल सभी उन प्रतिनिधियों से टेलीफोन पे मैसेज लेके बात करके अगला रूपरेखा तैयार करेंगे। और एक इसके बीच फैसला ये है कि जो दिल्ली के किसान हैं उनसे भी हम मीटिंग करेंगे, उनको भी इस आंदोलन से जोड़ेंगे।
ਜਿੱਥੇ ਇੱਕ ਪਾਸੇ ਕਿਸਾਨਾਂ ਦਾ ਬਾਰਡਰਾਂ ਤੇ ਮੋਰਚਾ ਜਾਰੀ ਹੈ ਤਾਂ ਦੂਜੇ ਪਾਸੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਮੋਰਚੇ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਸੰਯੁਕਤ ਕਿਸਾਨ ਮੋਰਚੇ ਨੇ ਵੀ ਵੱਡਾ ਫੈਸਲਾ ਲਿਆ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਤੇ ਕੁਰੂਕਸ਼ੇਤਰ ਤੋਂ ਅਸ਼ੋਕ ਯਾਦਵ, News18 Punjab.
ਤਾਂ ਇੱਕ ਪਾਸੇ ਲਾਮਬੰਦੀ ਹੈ ਤੇ ਦੂਜੇ ਪਾਸੇ ਨਜ਼ਰਾਂ ਨੇ ਕਿ ਆਖਿਰ ਕਿਵੇਂ ਹੁਣ ਅੱਗੇ Kisan Andolan ਤੁਰਦਾ ਹੈ। ਇਸ ਸਭ ਦੇ ਵਿਚਾਲੇ ਅੱਗੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਇੱਕ ਹੋਰ ਵੱਡੀ ਖਬਰ ਐਨਕਾਊਂਟਰ ਦੇ ਨਾਲ ਜੁੜੀ ਹੋਈ। ਬਰਨਾਲਾ ਦੇ ਵਿੱਚ ਕਾਲਾ ਧਨੌਲਾ ਦਾ ਐਨਕਾਊਂਟਰ ਕਰ ਦਿੱਤਾ ਗਿਆ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ। ਬਰਨਾਲਾ ਦੇ ਵਿੱਚ ਐਨਕਾਊਂਟਰ ਹੋਇਆ ਔਰ ਗੈਂਗਸਟਰ ਕਾਲਾ ਧਨੌਲਾ ਢੇਰ ਕਰ ਦਿੱਤਾ ਗਿਆ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ। ਗੁਰਮੀਤ ਸਿੰਘ ਮਾਨ ਉਰਫ ਕਾਲਾ ਧਨੌਲਾ ਦਾ ਐਨਕਾਊਂਟਰ ਹੋਇਆ ਹੈ। ਹਿਸਟਰੀ ਸ਼ੀਟਰ ਦੱਸਿਆ ਜਾਂਦਾ ਹੈ ਕਾਲਾ ਧਨੌਲਾ, ਜਿਸ ਦੇ ਉੱਤੇ ਪੰਜਾਹ ਤੋਂ ਜ਼ਿਆਦਾ ਮਾਮਲੇ ਦਰਜ ਸਨ। ਇਹ ਕੈਟਾਗਰੀ ਦਾ ਗੈਂਗਸਟਰ ਸੀ ਔਰ ਕਾਬਿਲੇ ਗੌਰ ਹੈ ਕਿ ਤਿੰਨ ਸੌ ਦੋ ਦੇ ਕੇਸ ਦੇ ਵਿੱਚ ਸਜ਼ਾ ਯਾਫਤਾ ਵੀ ਸੀ ਧਨੌਲਾ। ਇਹ ਜਿਹੜੇ ਸੰਦੀਪ ਗੋਇਲ ਨੇ ਏਆਈਜੀ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਤੇ ਇੱਕ ਕੇਸ ਦੇ ਵਿੱਚ ਭਗੌੜਾ ਵੀ ਸੀ ਕਾਲਾ ਧਨੌਲਾ। ਜਨਵਰੀ ਦੇ ਵਿੱਚ ਧਨੌਲਾ ਦੇ ਇੱਕ ਬਲਾਕ ਪ੍ਰਧਾਨ ਦੇ ਉੱਤੇ, ਕਾਂਗਰਸੀ ਬਲਾਕ ਪ੍ਰਧਾਨ ਸੀ, ਉਸ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਕਾਲਾ ਧਨੌਲਾ ਤੇ ਉਸ ਦੇ ਸਾਥੀਆਂ ਦੇ ਉੱਤੇ ਇਲਜ਼ਾਮ ਲੱਗੇ ਸਨ। ਕਾਲਾ ਧਨੌਲਾ ਆਪਣੇ ਦੋ ਸਾਥ ਤਿੰਨ ਸਾਥੀਆਂ ਦੇ ਨਾਲ ਮੌਜੂਦ ਸੀ। ਜਦੋਂ ਪੁਲਿਸ ਨੇ ਉਸ ਨੂੰ ਘੇਰਾ ਪਾਇਆ ਤਾਂ ਫਿਰ ਉਹ ਜਾ ਕੇ ਬਿਲਕੁਲ ਮੇਨ ਰੋਡ ਦੇ ਨੇੜੇ ਹੀ ਇੱਕ ਫਾਰਮ ਹਾਊਸ ਸੀ, ਉੱਥੇ ਲੁਕ ਗਿਆ। ਪੁਲਿਸ ਨੇ ਘੇਰਾ ਪਾਇਆ, ਫਾਇਰਿੰਗ ਹੋਈ ਦੋਵੇਂ ਪਾਸੇ ਤੋਂ ਤੇ ਇਸ ਵਿਚਾਲੇ ਕਾਲਾ ਧਨੌਲਾ ਦੇ ਗੋਲੀ ਵੱਜੀ ਤੇ ਉਹ ਉਸ ਦੀ ਮੌਤ ਹੋ ਗਈ।
ਬਰਨਾਲਾ ਦੇ ਅੱਜ ਬਡਬਰ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਅੱਜ ਇੱਕ ਬਡਬਰ ਵਿੱਚ ਐਨਕਾਊਂਟਰ ਹੋਇਆ, ਜਿੱਥੇ ਦਿਖਾਵਾਂਗੇ ਅੱਜ ਇੱਥੇ ਪੁਲਿਸ ਬਲ ਤੈਨਾਤ ਨੇ ਉੱਥੇ। ਇਹ ਅੱਜ ਦੱਸ ਦੱਸਿਆ ਜਾ ਰਿਹਾ ਦੇਰ ਸ਼ਾਮ ਅੱਜ ਇੱਥੇ ਇੱਕ ਗੁਰਮੀਤ ਸਿੰਘ ਕਾਲਾ ਧਨੌਲਾ, ਜੋ ਨਾਮੀ ਇੱਕ ਗੈਂਗਸਟਰ ਸੀ ਤੇ ਕਾਲਾ ਮਾਨ ਵੀ ਕਹਿੰਦੇ, ਕਾਲਾ ਧਨੌਲਾ ਤੋਂ ਜਾਣਿਆ ਜਾਂਦਾ ਸੀ ਤੇ ਕਈ ਦਿਨਾਂ ਤੋਂ ਪਿੱਛੇ ਇੱਕ ਤਿੰਨ ਸੌ ਸੱਤ ਦੀ ਵਾਰਦਾਤ ਕਰਕੇ ਫਰਾਰ ਵੀ ਦੱਸਿਆ ਜਾ ਰਿਹਾ ਸੀ। ਕਈ ਮਾਮਲੇ ਦਰਜ ਨੇ ਤੇ ਕਈ ਕਈ ਪਰਚਿਆਂ ਤੋਂ ਜੇਲ੍ਹ ਵੀ ਜਾ ਚੁੱਕੇ ਨੇ, ਪਰ ਹੁਣ ਫਰਾਰ ਦੱਸਿਆ ਜਾ ਰਿਹਾ ਸੀ। ਉਸ ਨੂੰ ਲੈ ਕੇ ਅੱਜ ਇੱਥੇ ਜਦੋਂ ਇੱਥੇ ਐਨਕਾਊਂਟਰ ਹੋਇਆ ਤੇ ਐਨਕਾਊਂਟਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਗੁਰਮੀਤ ਸਿੰਘ ਕਾਲਾ ਧਨੌਲਾ, ਜੋ ਜਿਹਦੇ ਗੋਲੀ ਲੱਗਣ ਨਾਲ ਮੌਤ ਹੋ ਚੁੱਕੀ ਹੈ, ਉਹਦੇ ਤਿੰਨ ਸਾਥੀ ਗ੍ਰਿਫਤਾਰ ਕਰ ਲਏ ਗਏ ਨੇ। ਹਾਲਾਂਕਿ ਦੱਸ ਇਹ ਵੀ ਦੱਸਿਆ ਜਾ ਰਿਹਾ ਇਹਦੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ, ਪੁਸ਼ਪਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਜਿਹੜੇ ਇਹਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਦਿਖਾਉਣਾ ਚਾਹਾਂਗੇ ਇਹ ਉਹ ਜਗ੍ਹਾ ਨੇ ਬਡਬਰ ਤੋਂ ਬਰਨਾਲਾ ਤੋਂ ਸੰਗਰੂਰ ਜਾਂਦੇ ਹੋਏ ਬਡਬਰ ਦੇ ਨਾਲ ਹੀ ਇਹ ਖੇਤਾਂ ਵਿੱਚ ਕੋਠੀ ਬਣੀ ਹੋਈ ਹੈ, ਜਿੱਥੇ ਦੱਸਿਆ ਦੱਸਣ ਮੁਤਾਬਕ ਸੰਦੀਪ ਗੋਇਲ ਜਿਹੜੇ ਇਹਦੇ ਮੁਖੀ ਨੇ, ਉਹਨਾਂ ਨੇ ਦੱਸਿਆ ਕਿ ਇੱਥੋਂ ਜਿਹੜੇ ਗੈਂਗਸਟਰ ਸੀ ਇਹ ਆਪਣੀ ਗੱਡੀ ਤੇ ਕਈ ਸਾਥੀਆਂ ਨਾਲ ਅੰਦਰ ਇਸ ਤਰ੍ਹਾਂ ਫਰਾਰ ਹੋਏ। ਜਦੋਂ ਪੁਲਿਸ ਨੇ ਉਹਨਾਂ ਨੂੰ ਸਰੈਂਡਰ ਕਰਨ ਦੀ ਕਿਹਾ ਗਿਆ ਤਾਂ ਪਰ ਉਹਨਾਂ ਨੂੰ ਉਹਨਾਂ ਨੇ ਉਹਨਾਂ ਤੇ ਗੋਲੀਬਾਰੀ ਚਲਾ ਦਿੱਤੀ ਤੇ ਉਸ ਤੋਂ ਬਾਅਦ ਆਪਸ 'ਚ ਜਵਾਬੀ ਗੋਲੀ ਚਲਾਈ ਗਈ, ਜਿਸ ਵਿੱਚ ਗੁਰਮੀਤ ਸਿੰਘ ਕਾਲਾ ਧਨੌਲਾ ਤੇ ਗੋਲੀ ਲੱਗੀ, ਉਹ ਜ਼ਖਮੀ ਹੋ ਗਿਆ ਤੇ ਉਸ ਤੋਂ ਬਾਅਦ ਉਹਨੂੰ ਮ੍ਰਿਤੂ ਜ਼ਰੂਰ ਘੋਸ਼ਿਤ ਕਰ ਦਿੱਤਾ ਗਿਆ, ਪਰ ਉਹਨਾਂ ਨੇ ਕਿਹਾ ਕਿ ਉਹਨੂੰ ਹਸਪੀਟਲ ਲਿਆਇਆ ਗਿਆ, ਉਸ ਤੋਂ ਬਾਅਦ ਉਹ ਡੈੱਡ ਘੋਸ਼ਿਤ ਕਰ ਦਿੱਤਾ ਗਿਆ, ਪਰ ਉਹਦੇ ਤਿੰਨ ਸਾਥੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, News18 Punjab.
ਸਾਡੇ ਕੋਲੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਹੈਗੀ ਸੀਗੀ। ਇਹਦਾ ਪਿਛੋਕੜ ਵੀ ਦੱਸਿਆ ਹੈਗਾ। ਇਸਨੇ ਇੱਧਰ ਏਰੀਆ ਵਿੱਚ ਕਾਫੀ ਦਹਿਸ਼ਤ ਫੈਲਾਈ ਹੋਈ ਸੀਗੀ। ਤਿੰਨ ਸੌ ਦੋ ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ। ਇਹਦੇ ਬੜੇ ਕੇਸਿਸ ਉੱਤੇ ਟ੍ਰਾਇਲ ਚੱਲ ਰਹੇ ਨੇ, ਬੜਿਆਂ 'ਚ ਇਹ ਕਨਵਿਕਟ ਹੈਗਾ, ਬੜੇ ਇਹਦੇ ਅੰਡਰ ਤਫਤੀਸ਼ ਹੈਗੇ ਸੀਗੇ। ਤੇ ਲੇਟੈਸਟ ਜਿਹੜਾ ਤਿੰਨ ਸੌ ਸੱਤ ਬਾਰੇ ਦੱਸੀ ਹੈ ਗੱਲ, ਉਹਦੇ ਵਿੱਚ ਇਹ ਲੋੜੀਂਦਾ ਸੀਗਾ, ਫਰਾਰ ਚੱਲਿਆ ਆ ਰਿਹਾ ਸੀਗਾ। ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਿਆ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ। ਜਦੋਂ ਇਸ ਨੂੰ ਟਰੈਪ ਕੀਤਾ ਗਿਆ ਹੈਗਾ, ਇਸ ਨੇ ਅਨਪ੍ਰੋਵੋਕਡ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਹੈਗੀ ਹੈ, ਜਿਸ ਦੇ ਵਿੱਚ ਇੰਸਪੈਕਟਰ ਏਜੀਟੀਐਫ ਦੇ ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ ਨੂੰ ਫਾਇਰ ਆਰਮ ਇੰਜਰੀਜ਼ ਆਈਆਂ ਹਨ, ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਹੈਗਾ। ਇਸ ਨੂੰ ਜਦੋਂ ਘੇਰਾ ਪਾਇਆ ਗਿਆ, ਇਸ ਨੂੰ ਜਾਬਤੇ ਅਨੁਸਾਰ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ। ਫਿਰ ਇਸ ਨੂੰ ਜਿਵੇਂ ਕਹਿੰਦਾ ਲਿਸ ਅਸੀਂ ਫੋਰਸ ਕੀਤਾ, ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪ੍ਰੋਵੋਕਡ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ, ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਜ਼ ਬੀਨ ਨਿਊਟਰਲਾਈਜ਼ਡ। ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ, ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਹੈ, ਲਾਈਵ ਕਾਰਟ੍ਰਿਜਸ ਹੈ, ਮੈਗਜ਼ੀਨਸ ਹੈਗੇ ਆ, ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਘੁੰਮ ਫਿਰ ਰਿਹਾ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਹਾ ਸੀ ਵਹੀਕਲ। ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ ਐਸਐਸਪੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ।
ਇਹ ਕਾਲੇ ਧਨੌਲੇ ਵਾਲੀ ਸਰ ਮੌਕੇ ਤੇ ਹੀ ਡੈਥ ਹੋ ਗਈ ਹੈ ਜੀ?
ਹਾਂ, because ਜਿਹੜੀ ਜੋ ਹੈਗਾ ਉਹਦੇ ਵਿੱਚ, ਪਰ ਫਿਰ ਵੀ ਅਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਹੀ ਇਸ ਬਾਰੇ ਦੱਸ ਪਾਉਣਗੇ। He has been immediately ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ hospital so that he can be revived or something like that. ਉਹ ਜਿਹੜੀ ਹੈਗੀ ਪ੍ਰਕਿਰਿਆ ਨੂੰ ਫੋਲੋ ਕੀਤਾ ਗਿਆ ਜਾਬਤੇ ਅਨੁਸਾਰ। ਦੇਖਦੇ ਹਾਂ ਵਾਟ ਡਾਕਟਰ ਸੇ। ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਲੱਗਦਾ
ਸਰ, ਇਸ ਜਗ੍ਹਾ ਤੇ ਉਹ ਆਏ ਸੀ ਜਾਂ ਉਹ ਇੱਥੇ ਠਹਿਰੇ ਹੋਏ ਸੀ?
ਰਹਿ ਰਹਿੰਦੇ ਸੀਗੇ। ਦੇਖੋ, ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਉਂਡ ਅਪ ਹੋਏ ਆ, ਸਾਰੀ ਗਹਿਨ ਪੁੱਛਗਿੱਛ ਦਾ ਮਸਲਾ ਹੈਗਾ, ਉਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਤੁਹਾਨੂੰ ਅਪਡੇਟ ਦੇਣਗੇ।
ਰੁਖ ਕਰਦੇ ਹਾਂ ਇਸ ਸਮੇਂ ਬਰਨਾਲਾ ਤੋਂ ਸਾਡੇ ਸਹਿਯੋਗੀ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਰਹੇ ਨੇ ਆਸ਼ੀਸ਼ ਸ਼ਰਮਾ। ਆਸ਼ੀਸ਼ ਦਾ ਰੁਖ ਕਰਦੇ ਹਾਂ। ਆਸ਼ੀਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਥੋੜਾ ਜਿਹਾ ਸਮਝਾਓ ਕਿ ਇਹ ਜਿਹੜਾ ਫਾਰਮ ਹਾਊਸ ਦੱਸਿਆ ਜਾ ਰਿਹਾ ਹੈ ਇਹ ਬਰਨਾਲੇ ਤੋਂ ਕਿੰਨੀ ਦੂਰ ਹੈ, ਧਨੌਲੇ ਤੋਂ ਕਿੰਨੀ ਦੂਰ ਹੈ, ਹਾਈਵੇ ਤੇ ਬਿਲਕੁਲ ਨਾਲ ਨਜ਼ਰ ਆ ਰਿਹਾ ਸੀ। ਕੀ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਕਿ ਉਹ ਹਾਈਵੇ ਤੋਂ ਭੱਜਦਾ ਹੋਇਆ ਕਾਲਾ ਧਨੌਲਾ ਆਇਆ ਤੇ ਉੱਥੇ ਫਾਰਮ ਹਾਊਸ ਦੇ ਵਿੱਚ ਵੜ ਗਿਆ ਜਾਂ ਪਹਿਲਾਂ ਤੋਂ ਉੱਥੇ ਮੌਜੂਦ ਸੀ? ਕੀ ਕੁਝ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ?
ਜੀ ਗੌਰਵ, ਪਹਿਲਾਂ ਮੈਂ ਦੱਸਣਾ ਚਾਹੂੰਗਾ ਗੁਰਮੀਤ ਸਿੰਘ ਕਾਲਾ ਮਾਨ, ਕਾਲਾ ਧਨੌਲਾ ਜੇ ਕਿ ਨਾਮੀ ਗੈਂਗਸਟਰ, ਜਿਹਦੇ ਜਿਹਦੇ ਸਤਾਹਠ ਦੇ ਕਰੀਬ ਇਹਦੇ ਮਾਮਲੇ ਦਰਜ ਸੀ, ਪਰਚੇ ਦਰਜ, ਕਈ ਵਾਰ ਵੱਡੇ ਵਾਰਦਾਤਾਂ ਕਰਕੇ ਜੇਲ੍ਹ ਵੀ ਜਾਇਆ, ਵੱਡੇ ਗੈਂਗਵਾਰ ਵੀ ਹੋਏ ਨੇ।
ਜੀ ਹੂੰ
ਤੇ ਹੁਣ ਪਿਛਲੇ ਦਿਨਾਂ ਹੀ ਕਾਂਗਰਸੀ ਆਗੂ ਤੇ ਗੋਲੀਬਾਰ ਚਲਾਈ ਗਈ ਸੀ, ਜੋ ਉਹਦੇ ਗੋਲੀ ਲੱਗਣ ਨਾਲ ਜ਼ਖਮੀ ਹੋਇਆ ਸੀ। ਤਿੰਨ ਸੌ ਸੱਤ ਦਾ ਮੁਕੱਦਮੇ ਜੇ ਫਰਾਰ ਦੱਸਿਆ ਜਾ ਰਿਹਾ ਸੀ। ਉਹ ਤੋਂ ਬਾਅਦ ਕੁਛ ਕੁਛ ਬੰਦਿਆਂ ਨੂੰ ਧਮਕੀ ਦੇਣ ਦੀ ਗੱਲ ਆਈ ਸੀ, ਮਾਰਨ ਦੀ ਧਮਕੀ ਦੇਣ ਦੀ ਚਰਚਾ 'ਚ ਗੱਲ ਆਈ ਸੀ। ਪਰ ਹੁਣ ਜਿਹੜੀ ਅੱਜ ਹੀ ਵਾਰਦਾਤ ਹੋਈ ਦੇਖਣ ਨੂੰ ਮਿਲ ਰਹੀ ਹੈ ਕਿ ਇਹ ਬਟਵਰ ਜਦੋਂ ਬਰਨਾਲਾ ਤੋਂ ਸੰਗਰੂਰ ਜਾਂਦੇ ਆ, ਬਟਵਰ ਇੱਕ ਲਾਸਟ ਸਟੇਸ਼ਨ ਆਉਂਦਾ ਤੇ ਉਸ ਤੋਂ ਬਾਅਦ ਇੱਕ ਖੱਬੇ ਹੱਥ ਇੱਕ ਕੋਠੀ ਖੇਤਾਂ 'ਚ ਬਣੀ ਹੋਈ ਸੀ, ਜਿਹੜੀ ਇੱਕ ਸਰਪੰਚ ਦੀ ਪੁਰਾਣੀ ਕੋਠੀ ਦੱਸੀ ਜਾਂਦੀ ਸੀ। ਪਰ ਉਸ ਤੇ ਅੱਜ ਜਦੋਂ ਉੱਥੇ ਕਾਊਂਟਰ ਹੁੰਦਾ ਤੇ ਜਿਵੇਂ ਐਸਐਸਪੀ ਬਰਨਾਲਾ ਤੇ ਐਸਐਸਪੀ ਜਿਹੜੇ ਸੰਦੀਪ ਗੋਇਲ ਨੇ, ਉਹਨਾਂ ਨੇ ਦੱਸਿਆ ਕਿ ਇੱਥੇ ਅਸੀਂ ਜਦੋਂ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀ, ਸਾਨੂੰ ਪਤਾ ਲੱਗਿਆ ਕਿ ਇੱਥੇ ਕੋਠੀ ਵਿੱਚ ਨੇ। ਅਸੀਂ ਇਹਨਾਂ ਦੇ ਕੋਠੀ ਵਿੱਚੋਂ ਘੇਰਾ ਪਾਇਆ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਕੋਠੀ ਦੇ ਬੈਕ ਸਾਈਡ ਜਿਹੜੀ ਲੋਕੇਸ਼ਨ ਦੱਸੀ ਜਾ ਰਹੀ ਹੈ, ਜਿੱਥੋਂ ਕਾਲੇ ਮਾਨ ਤੇ ਗੋਲੀ ਚਲਾਈ ਗਈ, ਇੱਥੇ ਕਿਹਾ ਕਿ ਕਾਲੇ ਮਾਨ ਨੇ ਵੀ ਗੋਲੀ ਚਲਾਈ ਤੇ ਉਹਨਾਂ ਨੇ ਵੀ ਗੋਲੀ ਚਲਾਈ, ਜਿੱਥੇ ਕਾਲਾ ਮਾਨ ਤੇ ਕਾਊਂਟਰ ਕੀਤਾ ਗਿਆ। ਉੱਥੋਂ ਕਾਲਾ ਮਾਨ ਉੱਥੇ ਉੱਥੇ ਜ਼ਖਮੀ ਹੋ ਗਿਆ। ਉਹ ਤੋਂ ਬਾਅਦ ਦੱਸਿਆ ਗਿਆ ਕਿ ਉਹ ਡੈਥ ਡੈਥ ਹੋ ਚੁੱਕੀ ਸੀ, ਡੈਥ ਹੋ ਡੈਡ ਹੋ ਚੁੱਕਿਆ ਸੀ। ਹਾਲਾਂਕਿ ਉਹਦੇ ਤਿੰਨ ਸਾਥੀ ਗ੍ਰਿਫਤਾਰ ਵੀ ਕੀਤੇ ਹੈ, ਇੱਕ ਗੱਡੀ ਬਰਾਮਦ ਕੀਤੀ ਹੈ, ਤਿੰਨ ਅਸਲੇ ਬਰਾਮਦ ਕੀਤੇ ਹੈ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਹਾਲਾਂਕਿ ਕੁਝ ਹੋਰ ਬੰਦਿਆਂ ਦਾ ਵੀ ਜ਼ਿਕਰ ਆ ਰਿਹਾ ਸੀ ਕਿ ਨਾਲ ਉਹਨਾਂ ਦਾ ਵੀ ਨਾਮ ਵਿੱਚ ਰੱਖਿਆ ਗਿਆ, ਪਰ ਉਹਨਾਂ ਨੇ ਕਿਹਾ ਕਿ ਅਸੀਂ ਤਫਤੀਸ਼ ਵਿੱਚ ਰੱਖਿਆ ਗਿਆ, ਜੋ ਤਫਤੀਸ਼ ਕਰਾਂਗੇ।
ਜੀ,
ਜੀ ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਜਿਸ ਤਰੀਕੇ ਦੇ ਨਾਲ ਭੱਜ ਰਿਹਾ ਸੀ ਤੇ ਪੁਲਿਸ ਉਸਦੇ ਪਿੱਛੇ ਸੀ ਕਾਲਾ ਧਨੌਲਾ ਦੇ, ਔਰ ਆਖਿਰ ਘੇਰਾ ਪਾ ਲਿਆ ਗਿਆ। ਪੁਲਿਸ ਦਾ ਤਰਕ ਹੈ ਕਿ ਪਹਿਲਾਂ ਫਾਇਰਿੰਗ ਹੋਈ, ਅਸੀਂ ਜਵਾਬੀ ਫਾਇਰ ਕੀਤਾ ਤੇ ਇਸ ਵਿਚਾਲੇ ਗੋਲੀ ਵੱਜੀ ਹੈ ਤੇ ਕਾਲਾ ਧਨੌਲਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ।
ਅੱਗੇ ਵਧਦੇ ਇੱਕ ਹੋਰ ਅਹਿਮ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਚੀਫ ਖਾਲਸਾ ਦੀਵਾਨ ਦੇ ਜਿਹੜੇ ਚੋਣਾਂ ਹੋਈਆਂ, ਉਸ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਡਾਕਟਰ ਇੰਦਰਬੀਰ ਸਿੰਘ ਨਿੱਜਰ ਇੱਕ ਵਾਰ ਮੁੜ ਤੋਂ ਪ੍ਰਧਾਨ ਬਣ ਗਏ ਨੇ। ਦੋ ਸੌ ਸੰਤਾਲੀ ਵੋਟਾਂ ਲੈ ਕੇ ਮੁੜ ਤੋਂ ਪ੍ਰਧਾਨ ਬਣੇ ਨੇ ਇੰਦਰਬੀਰ ਸਿੰਘ ਨਿੱਜਰ। ਸਤਾਨਵੇਂ ਵੋਟਾਂ ਦੇ ਨਾਲ ਸੁਰਿੰਦਰਜੀਤ ਸਿੰਘ ਨੂੰ ਹਰਾ ਦਿੱਤਾ ਤੇ ਕਾਬਲੇ ਗੌਰ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੰਦਰਬੀਰ ਸਿੰਘ ਨਿੱਜਰ, ਸਾਬਕਾ ਮੰਤਰੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਰਹੇ। ਉਧਰ ਸੰਤੋਖ ਸਿੰਘ ਸੇਠੀ ਉਪ ਪ੍ਰਧਾਨ ਚੁਣੇ ਗਏ ਨੇ। ਕੁਲਜੀਤ ਸਿੰਘ ਸਾਨੀ ਰੈਜ਼ੀਡੈਂਸ ਪ੍ਰਧਾਨ ਚੁਣੇ ਗਏ ਨੇ। ਸਵਿੰਦਰ ਸਿੰਘ ਕਥੋਨੰਗਲ ਆਨਰੇਰੀ ਸਕੱਤਰ ਚੁਣੇ ਗਏ ਨੇ। ਰਮਨੀਕ ਸਿੰਘ ਆਨਰੇਰੀ ਸਕੱਤਰ ਚੁਣੇ ਗਏ। ਤਾਂ ਇਹ ਜਿਹੜੀ ਚੀਫ ਖਾਲਸਾ ਦੀਵਾਨ ਦੀ ਚੋਣ ਹੋਈ ਹੈ, ਉਸ ਦੇ ਵਿੱਚ ਨਿੱਜਰ ਅਤੇ ਉਹਨਾਂ ਦੇ ਧੜੇ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਇੰਦਰਬੀਰ ਸਿੰਘ ਨਿੱਜਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਸਾਬਕਾ ਮੰਤਰੀ ਵੀ ਰਹੇ ਨੇ ਔਰ ਦੋ ਸੌ ਸੰਤਾਲੀ ਵੋਟਾਂ ਉਹਨਾਂ ਦੇ ਪੱਖ ਦੇ ਵਿੱਚ ਪਈਆਂ ਤੇ ਉਹਨਾਂ ਨੇ ਜਿਹੜੇ ਉਹਨਾਂ ਦੇ ਸਾਹਮਣੇ ਉਮੀਦਵਾਰ ਸੀ ਵਿਰੋਧੀ ਸੁਰਿੰਦਰਜੀਤ ਸਿੰਘ, ਉਹਨਾਂ ਨੂੰ ਸਤਾਨਵੇਂ ਵੋਟਾਂ ਦੇ ਨਾਲ ਹਰਾ ਦਿੱਤਾ।
Thank you so much. ਔਰ ਅੱਜ ਸਾਡੀ ਜਿੱਤ ਹੋਈ ਹੈ, ਅੱਜ ਦੀਵਾਨ ਦੀ ਜਿੱਤ ਹੋਈ ਹੈ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ ਜਿਸ ਤਰੀਕੇ ਨਾਲ ਸਾਡੇ ਮੈਂਬਰ ਸਾਹਿਬਾਨ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਸੈਕੰਡ ਟਾਈਮ ਸਾਨੂੰ ਜਿਤਾਇਆ ਹੈ, ਇਹਦੇ ਵਿੱਚ ਕੋਈ ਟੀਮ ਨਹੀਂ ਹੈ, ਕਿਸੇ ਟੀਮ ਦੀ ਜਿੱਤ ਨਹੀਂ ਹੋਈ ਹੈ, ਦੀਵਾਨ ਦੀ ਜਿੱਤ ਹੈ। ਅਸੀਂ ਸਾਰੇ ਮੈਂਬਰ ਸਾਹਿਬਾਨ ਨੂੰ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਵੇਖਾਂਗੇ ਕਿ ਸਾਡੇ ਕੋਲ ਜੇ ਕਿਸੇ ਮੈਂਬਰ ਸਾਹਿਬਾਨ ਦੀ ਨਾਰਾਜ਼ਗੀ ਸੀਗੀ ਤੇ ਉਹ ਨਾਰਾਜ਼ਗੀ ਅਸੀਂ ਕਿਸ ਤਰ੍ਹਾਂ ਦੂਰ ਕਰਨੀ ਹੈ, ਇਹ ਅਸੀਂ ਦੂਰ ਕਰਾਂਗੇ। ਜੇ ਅਸੀਂ ਕਮਿਊਨੀਕੇਟ ਨਹੀਂ ਕਰ ਸਕੇ, ਅਸੀਂ ਕਹਿੰਦੇ ਸੀ ਬਹੁਤ ਕੰਮ ਕੀਤੇ, ਦੂਜੀ ਧਿਰ ਕਹਿੰਦੀ ਨਹੀਂ ਕੀਤਾ, ਤੇ ਕੋਈ ਨਾ ਕੋਈ ਗੁੰਜਾਇਸ਼ ਰਹਿ ਗਈ ਹੋਏਗੀ ਕਮਿਊਨੀਕੇਸ਼ਨ ਦੀ, ਉਹ ਕਮਿਊਨੀਕੇਸ਼ਨ ਬਣਾ ਕੇ ਰੱਖਾਂਗੇ।
ਤਾਂ ਇੰਦਰਬੀਰ ਸਿੰਘ ਨਿੱਜਰ ਨੇ ਜਿੱਤ ਹਾਸਲ ਕੀਤੀ ਹੈ, ਸਤਾਨਵੇਂ ਵੋਟਾਂ ਦੇ ਨਾਲ ਉਹ ਜਿੱਤ ਗਏ ਤੇ ਉਹਨਾਂ ਨੇ ਹਰਾਇਆ ਸੁਰਿੰਦਰਪਾਲ ਸਿੰਘ ਨੂੰ। ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੂੰ ਚੁਣ ਲਏ ਗਏ।